ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਵਿੱਚ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਹੈ ਔਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਰਿਕਾਰਡ ਤੋੜ ਬਰਸਾਤ ਹੋ ਰਹੀ ਹੈ। ਪਿਛਲੇ ਛੱਤੀ ਘੰਟਿਆਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ। ਹੁਣ ਕੁਝ ਸਮੇਂ ਤੋਂ ਬਰਸਾਤ ਜਿਹੜੀ ਕਿ ਉਹ ਥੰਮਦੀ ਵਿਖਾਈ ਦੇ ਰਹੀ ਹੈ, ਪਰ ਗੱਲ ਕਰ ਲਈਏ ਅਸਮਾਨ ਵਿੱਚ ਬੱਦਲਵਾਈ ਜਿਹੜੀ ਕਿ ਉਹ ਛਾਈ ਹੋਈ ਹੈ ਤੇ ਇੰਜ ਜਾਪਦਾ ਵੀ ਆਉਣ ਵਾਲਾ ਸਮਾਂ ਵੀ ਜਿਹੜਾ ਕਿ ਉਹ ਬਰਸਾਤ ਵਿੱਚ ਹੀ ਲੰਘੇਗਾ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਹੋਣ ਕਰਕੇ ਸੜਕਾਂ ਤੇ ਵੀ ਜਿਹੜਾ ਪਾਣੀ ਹੈ ਉਹ ਲਬਾਲਬ ਭਰਿਆ ਹੋਇਆ ਦਿਖਾਈ ਦੇ ਰਿਹਾ, ਜਿਸ ਵਿੱਚੋਂ ਵਾਹਨ ਚਾਲਕ ਜਿਹੜੇ ਨੇ ਉਹ ਗੁਜ਼ਰ ਰਹੇ ਨੇ। ਟੂ ਵੀਲਰ ਚਾਲਕਾਂ ਨੂੰ ਖਾਸੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਕਿਉਂਕਿ ਫੋਰ ਵੀਲਰ ਚਾਲਕ ਤਾਂ ਚਲੋ ਕਾਰਾਂ ਵਿੱਚ ਬੈਠੇ ਹੋਏ ਨੇ, ਕੋਈ ਦਿੱਕਤ ਨਹੀਂ ਹੈ, ਪਰ ਟੂ ਵੀਲਰ ਚਾਲਕਾਂ ਵਾਸਤੇ ਬਹੁਤ ਜ਼ਿਆਦਾ ਦਿੱਕਤ ਹੈ, ਕਿਉਂਕਿ ਗੰਦਾ ਜਿਹੜਾ ਪਾਣੀ ਹੈ, ਬਰਸਾਤੀ ਪਾਣੀ ਹੈ, ਉਸ ਦੀ ਨਿਕਾਸੀ ਜਿਹੜੀ ਕਿ ਨਾ ਦੇ ਬਰਾਬਰ ਹੁੰਦੀ ਹੈ ਤੇ ਆਵਾਜਾਈ ਵਿੱਚ ਅਕਸਰ ਟੂ ਵੀਲਰ ਚਾਲਕਾਂ ਨੂੰ ਕਾਫੀ ਦਿੱਕਤਾਂ ਹੁੰਦੀਆਂ ਨੇ। ਉਹਨਾਂ ਦੇ ਕੱਪੜੇ ਵੀ ਜਿਹੜੇ ਨੇ ਉਹ ਖਰਾਬ ਹੁੰਦੇ ਨੇ ਤੇ ਆਉਣ ਜਾਣ ਵਿੱਚ ਲਗਾਤਾਰ ਲੋਕਾਂ ਨੂੰ ਕਾਫੀ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਕਰ ਲਈਏ ਅੰਮ੍ਰਿਤਸਰ ਦੇ ਹੀ ਅਜਨਾਲਾ ਦੀ ਪਿੰਡ ਦੀ, ਜਿੱਥੇ ਕਿ ਰਾਵੀ ਦਾ ਪੱਧਰ ਵੀ ਜਿਹੜਾ ਕਿ ਕਾਫੀ ਜ਼ਿਆਦਾ ਚੜ੍ਹਿਆ ਹੋਇਆ ਹੈ ਔਰ ਜੇ ਗੱਲ ਕਰੀਏ ਬੀਤੇ ਸਮੇਂ ਦੀ ਤਾਂ ਸੰਨ ਉੱਨੀ ਸੌ ਅਠਾਸੀ ਵਿੱਚ ਪੰਜਾਬ ਅੰਦਰ ਹੜ੍ਹ ਆਏ ਸਨ, ਪਰ ਹੁਣ ਜੇ ਗੱਲ ਕਰੀਏ ਤਾਂ ਹੁਣ ਵੀ ਉਹੀ ਸਥਿਤੀ ਬਣੀ ਹੋਈ ਹੈ। ਬਹੁਤ ਸਾਰੇ ਦਰਿਆ ਨੇ ਜਿਹੜੇ ਕਿ ਉਹ ਆਪਣੇ ਪੱਧਰ ਤੋਂ ਉੱਪਰ ਵੱਲ ਨੂੰ ਚੱਲ ਰਹੇ ਨੇ ਤੇ ਜਿਸਨੇ ਕਿ ਜਿੱਥੇ ਸਹਿਮ ਦਾ ਮਾਹੌਲ ਵੀ ਲੋਕਾਂ ਵਿੱਚ ਹੈ, ਕਿਉਂਕਿ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਵਸੇ ਹੋਏ ਨੇ, ਪਿੰਡਾਂ ਦੇ ਕੋਲ, ਦਰਿਆਵਾਂ ਦੇ ਕੋਲ, ਉੱਥੇ ਜ਼ਿਆਦਾ ਪਾਣੀ ਭਰਨ ਦਾ ਖਦਸ਼ਾ ਹੈ। ਤੇ ਦੂਜੇ ਪਾਸੇ ਸ਼ਹਿਰਾਂ ਵਿੱਚ ਵੀ ਜਿਹੜਾ ਕਿ ਉਹ ਸੜਕਾਂ ਤੇ ਜ਼ਿਆਦਾ ਪਾਣੀ ਖੜਾ ਵਿਖਾਈ ਦੇ ਰਿਹਾ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਹੋਈ ਹੈ, ਜਿਸ ਨੇ ਕਿ ਜਿਹੜਾ ਜਨਜੀਵਨ ਹੈ ਉਹ ਥੋੜਾ ਅਸਤ ਵਿਅਸਤ ਜ਼ਰੂਰ ਕੀਤਾ ਹੋਇਆ ਹੈ। ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਫਿਲਹਾਲ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਪੌਸ਼ ਇਲਾਕੇ ਰਣਜੀਤ ਐਵਨਿਊ ਦੀਆਂ, ਜਿੱਥੇ ਕਿ ਸੜਕਾਂ ਤੇ ਪਾਣੀ ਖੜਾ ਹੈ ਔਰ ਲੋਕ ਆਵਾਜਾਈ ਕਰ ਰਹੇ ਨੇ, ਕਿਉਂਕਿ ਲੋਕਾਂ ਨੇ ਆਪਣੇ ਕੰਮਕਾਰ ਵੀ ਨਿਪਟਾਉਣੇ ਨੇ, ਜੋ ਰੋਜ਼ਮਰਰਾ ਦੇ ਕੰਮਕਾਰ ਨੇ ਉਹ ਵੀ ਜ਼ਰੂਰ ਨਿਪਟਾਉਣੇ ਨੇ। ਤੇ ਪਰ ਜੇ ਗੱਲ ਕਰ ਲਈਏ, ਪਿਛਲੇ ਛੱਤੀ ਘੰਟੇ ਤੋਂ ਲਗਾਤਾਰ ਰੁਕ ਰੁਕ ਕੇ ਅੰਮ੍ਰਿਤਸਰ ਵਿੱਚ ਬਰਸਾਤ ਹੋ ਰਹੀ ਹੈ। ਹੁਣ ਕੁਝ ਸਮਾਂ ਪਹਿਲਾਂ ਹੀ ਜਿਹੜੀ ਬਰਸਾਤ ਹੈ ਉਹ ਥੰਮੀ ਹੈ, ਜਿਸਨੇ ਕਿ ਮੌਸਮ ਬਹੁਤ ਜ਼ਿਆਦਾ ਸੁਹਾਣਾ ਬਣਾ ਦਿੱਤਾ ਹੈ ਔਰ ਜਿਹੜਾ ਪਾਰਾ ਹੈ ਉਹ ਕਾਫੀ ਹੇਠਾਂ ਲੁੜਕ ਗਿਆ। ਅਕਸਰ ਇਹਨਾਂ ਦਿਨਾਂ ਵਿੱਚ ਜਿਹੜਾ ਪਾਰਾ ਹੈ, ਤਾਪਮਾਨ ਹੈ, ਉਹ ਕਾਫੀ ਜ਼ਿਆਦਾ ਹੁੰਦਾ ਹੈ, ਚਾਲੀ ਡਿਗਰੀ ਦੇ ਆਸ-ਪਾਸ ਹੁੰਦਾ ਹੈ ਔਰ ਚਾਲੀ ਡਿਗਰੀ ਤੋਂ ਵੀ ਜ਼ਿਆਦਾ ਜਿਹੜਾ ਪਾਰਾ ਹੈ ਉਹ ਚਲਾ ਜਾਂਦਾ ਹੈ ਤੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਲੋਕਾਂ ਨੂੰ। ਗਰਮੀ ਤੋਂ, ਲੂ ਦੇ ਚਪੇੜੇ ਤੋਂ ਕਾਫੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਪਰ ਜੋ ਹਾਲਾਤ ਬਣੇ ਹੋਏ ਨੇ, ਮੌਸਮ ਜਿਹੜਾ ਬਹੁਤ ਸੁਹਾਣਾ ਬਣਿਆ ਹੋਇਆ, ਕਿਉਂਕਿ ਪਿਛਲੇ ਜੇ ਗੱਲ ਕਰ ਲਈਏ ਡੇਢ ਦਿਨ ਤੋਂ ਲਗਾਤਾਰ ਬਰਸਾਤ ਅੰਮ੍ਰਿਤਸਰ ਵਿੱਚ ਹੋ ਰਹੀ ਹੈ ਔਰ ਬਰਸਾਤ ਨੇ ਮੌਸਮ ਸੁਹਾਣਾ ਬਣਾ ਦਿੱਤਾ ਹੈ। ਲੋਕ ਵੀ ਜਿਹੜੇ ਕਿ ਬਰਸਾਤ ਵਿੱਚ ਆ ਜਾ ਰਹੇ ਨੇ ਔਰ ਦੂਜੇ ਪਾਸੇ ਇੱਕ ਜਿਹੜੇ ਵੱਡੀ ਰਾਹਤ ਹੈ ਗਰਮੀ ਤੋਂ, ਤਾਂ ਇੱਕ ਆਫਤ ਵੀ ਜਿਹੜੀ ਕਿ ਸੜਕਾਂ ਤੇ ਪਾਣੀ ਭਰਿਆ ਹੋਇਆ। ਬਹੁਤ ਸਾਰੇ ਐਸੇ ਇਲਾਕੇ ਨੇ ਅੰਮ੍ਰਿਤਸਰ ਦੇ ਜਿੱਥੇ ਕਿ ਪਾਣੀ ਲਬਾਲਬ ਭਰਿਆ ਹੋਇਆ। ਕਈ ਤਾਂ ਐਸੇ ਇਲਾਕੇ ਵੀ ਨੇ, ਨੀਵੇਂ ਇਲਾਕੇ ਨੇ, ਜਿੱਥੇ ਕਿ ਗੋਡੇ ਤਾਈਂ ਪਾਣੀ ਭਰਿਆ ਹੋਇਆ। ਜੇਕਰ ਨਿਗਮ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਤਾਂ ਸ਼ਾਇਦ ਅਜਿਹੇ ਹਾਲਾਤ ਸੜਕਾਂ ਤੇ ਨਾ ਵਿਖਾਈ ਦਿੰਦੇ, ਕਿਉਂਕਿ ਡਿਸਿਲਟਿੰਗ ਹੈ ਜਿਹੜੀ ਕਿ ਉਹ ਸਮੇਂ ਸਿਰ ਕਰਵਾਈ ਜਾਂਦੀ, ਕਿਉਂਕਿ ਜੋ ਬਰਸਾਤਾਂ ਦੇ ਮੌਸਮ, ਮੌਨਸੂਨ ਦਾ ਵੀ ਮੌਸਮ ਪਿਛਲੇ ਮਹੀਨੇ ਹੀ ਜਿਹੜਾ ਮੌਨਸੂਨ ਦਾ ਮੌਸਮ ਜਿਹੜਾ ਮਹੀਨਾ ਉਹ ਗੁਜ਼ਰਿਆ ਤੇ ਸਾਵਣ ਦਾ ਮਹੀਨਾ ਜਿਸ ਵਿੱਚ ਕਾਫੀ ਸਾਰੀਆਂ ਬਰਸਾਤਾਂ ਹੁੰਦੀਆਂ ਨੇ, ਪਰ ਸਾਵਣ ਦਾ ਮਹੀਨਾ ਵੀ ਗੁਜ਼ਰ ਚੁੱਕਾ। ਉਸ ਤੋਂ ਬਾਅਦ ਵੀ ਜਿਹੜਾ ਅਗਾਂਹ ਭਾਦੋ ਦਾ ਮਹੀਨਾ ਹੈ, ਉਸ ਵਿੱਚ ਵੀ ਕਾਫੀ ਸਾਰੀਆਂ ਬਰਸਾਤਾਂ ਜਿਹੜੀ ਕਿ ਹੋ ਰਹੀਆਂ ਨੇ, ਜਿਸ ਕਰਕੇ ਆਵਾਜਾਈ ਬਹੁਤ ਮੁਸ਼ਕਲ ਹੋ ਰਹੀ ਹੈ ਲੋਕਾਂ ਦੀ। ਪਰ ਇੱਕ ਰਾਹਤ ਵਾਲੀ ਗੱਲ ਇਹ ਹੈ, ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਦੂਜੇ ਪਾਸੇ ਕਿਉਂਕਿ ਕਹਿੰਦੇ ਨੇ ਹਰ ਚੀਜ਼ ਦੇ ਦੋ ਇੰਪੈਕਟ ਹੁੰਦੇ ਨੇ, ਇੱਕ ਇੰਪੈਕਟ ਤਾਂ ਗਰਮੀ ਤੋਂ ਰਾਹਤ ਹੈ, ਪਰ ਦੂਜੇ ਪਾਸੇ ਜੋ ਹਾਲਾਤ ਬਣੇ ਹੋਏ ਸੜਕਾਂ ਤੇ, ਸੜਕਾਂ ਲਬਾਲਬ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ, ਲੋਕਾਂ ਨੂੰ ਆਵਾਜਾਈ ਵਿੱਚ ਦਿੱਕਤ ਹੋ ਰਹੀ ਹੈ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਜਿਹੜੇ ਵੀ ਸੀਵਰੇਜ ਪ੍ਰਣਾਲੀ ਹੈ ਉਸ ਨੂੰ ਸਹੀ ਤਰੀਕੇ ਨਾਲ ਉਸ ਦੀ ਸਾਫ਼ ਸਫਾਈ ਕਰਵਾਈ ਜਾਵੇ, ਉੱਥੋਂ ਗਾਰ ਕਢਵਾਈ ਜਾਵੇ, ਤਾਂ ਜੋ ਜਿਹੜਾ ਇਹ ਪਾਣੀ ਹੈ ਬਰਸਾਤੀ ਇਹ ਸੜਕਾਂ ਤੇ ਨਾ ਖਲੋਵੇ, ਇਹਨਾਂ ਦੀ ਨਿਕਾਸੀ ਜਿਹੜੀ ਕਿ ਉਹ ਸਮੇਂ ਸਿਰ ਹੋਵੇ ਤੇ ਲੋਕਾਂ ਨੂੰ ਰਾਹਤ ਮਿਲੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਵਿੱਚ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਹੈ ਔਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਰਿਕਾਰਡ ਤੋੜ ਬਰਸਾਤ ਹੋ ਰਹੀ ਹੈ। ਪਿਛਲੇ ਛੱਤੀ ਘੰਟਿਆਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ। ਹੁਣ ਕੁਝ ਸਮੇਂ ਤੋਂ ਬਰਸਾਤ ਜਿਹੜੀ ਕਿ ਉਹ ਥੰਮਦੀ ਵਿਖਾਈ ਦੇ ਰਹੀ ਹੈ, ਪਰ ਗੱਲ ਕਰ ਲਈਏ, ਅਸਮਾਨ ਵਿੱਚ ਬੱਦਲਵਾਈ ਜਿਹੜੀ ਕਿ ਉਹ ਛਾਈ ਹੋਈ ਹੈ ਤੇ ਇੰਜ ਜਾਪਦਾ ਵੀ ਆਉਣ ਵਾਲਾ ਸਮਾਂ ਵੀ ਜਿਹੜਾ ਕਿ ਉਹ ਬਰਸਾਤ ਵਿੱਚ ਹੀ ਲੰਘੇਗਾ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਹੋਣ ਕਰਕੇ ਸੜਕਾਂ ਤੇ ਵੀ ਜਿਹੜਾ ਪਾਣੀ ਹੈ ਉਹ ਲਬਾਲਬ ਭਰਿਆ ਹੋਇਆ ਦਿਖਾਈ ਦੇ ਰਿਹਾ, ਜਿਸ ਵਿੱਚੋਂ ਵਾਹਨ ਚਾਲਕ ਜਿਹੜੇ ਨੇ ਉਹ ਗੁਜ਼ਰ ਰਹੇ ਨੇ। ਟੂ ਵੀਲਰ ਚਾਲਕਾਂ ਨੂੰ ਖਾਸੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਕਿਉਂਕਿ ਫੋਰ ਵੀਲਰ ਚਾਲਕ ਤਾਂ ਚਲੋ ਕਾਰਾਂ ਵਿੱਚ ਬੈਠੇ ਹੋਏ ਨੇ, ਕੋਈ ਦਿੱਕਤ ਨਹੀਂ ਹੈ, ਪਰ ਟੂ ਵੀਲਰ ਚਾਲਕਾਂ ਵਾਸਤੇ ਬਹੁਤ ਜ਼ਿਆਦਾ ਦਿੱਕਤ ਹੈ, ਕਿਉਂਕਿ ਗੰਦਾ ਜਿਹੜਾ ਪਾਣੀ ਹੈ, ਬਰਸਾਤੀ ਪਾਣੀ ਹੈ, ਉਸ ਦੀ ਨਿਕਾਸੀ ਜਿਹੜੀ ਕਿ ਨਾ ਦੇ ਬਰਾਬਰ ਹੁੰਦੀ ਹੈ ਤੇ ਆਵਾਜਾਈ ਵਿੱਚ ਅਕਸਰ ਟੂ ਵੀਲਰ ਚਾਲਕਾਂ ਨੂੰ ਕਾਫੀ ਦਿੱਕਤਾਂ ਹੁੰਦੀਆਂ ਨੇ। ਉਹਨਾਂ ਦੇ ਕੱਪੜੇ ਵੀ ਜਿਹੜੇ ਨੇ ਉਹ ਖਰਾਬ ਹੁੰਦੇ ਨੇ ਤੇ ਆਉਣ ਜਾਣ ਵਿੱਚ ਲਗਾਤਾਰ ਲੋਕਾਂ ਨੂੰ ਕਾਫੀ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਕਰ ਲਈਏ ਅੰਮ੍ਰਿਤਸਰ ਦੇ ਹੀ ਅਜਨਾਲਾ ਦੀ ਪਿੰਡ ਦੀ, ਜਿੱਥੇ ਕਿ ਰਾਵੀ ਦਾ ਪੱਧਰ ਵੀ ਜਿਹੜਾ ਕਿ ਕਾਫੀ ਜ਼ਿਆਦਾ ਚੜ੍ਹਿਆ ਹੋਇਆ ਹੈ। ਔਰ ਜੇ ਗੱਲ ਕਰੀਏ ਬੀਤੇ ਸਮੇਂ ਦੀ ਤਾਂ ਸੰਨ ਉੱਨੀ ਸੌ ਅਠਾਸੀ ਵਿੱਚ ਪੰਜਾਬ ਅੰਦਰ ਹੜ੍ਹ ਆਏ ਸਨ, ਪਰ ਹੁਣ ਜੇ ਗੱਲ ਕਰੀਏ ਤਾਂ ਹੁਣ ਵੀ ਉਹੀ ਸਥਿਤੀ ਬਣੀ ਹੋਈ ਹੈ। ਬਹੁਤ ਸਾਰੇ ਦਰਿਆ ਨੇ ਜਿਹੜੇ ਕਿ ਉਹ ਆਪਣੇ ਪੱਧਰ ਤੋਂ ਉੱਪਰ ਵੱਲ ਨੂੰ ਚੱਲ ਰਹੇ ਨੇ ਤੇ ਜਿਸਨੇ ਕਿ ਜਿੱਥੇ ਸਹਿਮ ਦਾ ਮਾਹੌਲ ਵੀ ਲੋਕਾਂ ਵਿੱਚ ਹੈ, ਕਿਉਂਕਿ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਵਸੇ ਹੋਏ ਨੇ ਪਿੰਡਾਂ ਦੇ ਕੋਲ, ਦਰਿਆਵਾਂ ਦੇ ਕੋਲ, ਉੱਥੇ ਜ਼ਿਆਦਾ ਪਾਣੀ ਭਰਨ ਦਾ ਖਦਸ਼ਾ ਹੈ। ਤੇ ਦੂਜੇ ਪਾਸੇ ਸ਼ਹਿਰਾਂ ਵਿੱਚ ਵੀ ਜਿਹੜਾ ਕਿ ਉਹ ਸੜਕਾਂ ਤੇ ਜ਼ਿਆਦਾ ਪਾਣੀ ਖੜਾ ਵਿਖਾਈ ਦੇ ਰਿਹਾ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਹੋਈ ਹੈ, ਜਿਸਨੇ ਕਿ ਜਿਹੜਾ ਜਨਜੀਵਨ ਹੈ ਉਹ ਥੋੜਾ ਅਸਤ ਵਿਅਸਤ ਜ਼ਰੂਰ ਕੀਤਾ ਹੋਇਆ ਹੈ। ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਫਿਲਹਾਲ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਪੌਸ਼ ਇਲਾਕੇ ਰਣਜੀਤ ਐਵਨਿਊ ਦੀਆਂ, ਜਿੱਥੇ ਕਿ ਸੜਕਾਂ ਤੇ ਪਾਣੀ ਖੜਾ ਹੈ ਔਰ ਲੋਕ ਆਵਾਜਾਈ ਕਰ ਰਹੇ ਨੇ, ਕਿਉਂਕਿ ਲੋਕਾਂ ਨੇ ਆਪਣੇ ਕੰਮਕਾਰ ਵੀ ਨਿਪਟਾਉਣੇ ਨੇ, ਜੋ ਰੋਜ਼ਮਰਰਾ ਦੇ ਕੰਮਕਾਰ ਨੇ ਉਹ ਵੀ ਜ਼ਰੂਰ ਨਿਪਟਾਉਣੇ ਨੇ। ਤੇ ਪਰ ਜੇ ਗੱਲ ਕਰ ਲਈਏ, ਪਿਛਲੇ ਛੱਤੀ ਘੰਟੇ ਤੋਂ ਲਗਾਤਾਰ ਰੁਕ ਰੁਕ ਕੇ ਅੰਮ੍ਰਿਤਸਰ ਵਿੱਚ ਬਰਸਾਤ ਹੋ ਰਹੀ ਹੈ। ਹੁਣ ਕੁਝ ਸਮਾਂ ਪਹਿਲਾਂ ਹੀ ਜਿਹੜੀ ਬਰਸਾਤ ਹੈ ਉਹ ਥੰਮੀ ਹੈ, ਜਿਸਨੇ ਕਿ ਮੌਸਮ ਬਹੁਤ ਜ਼ਿਆਦਾ ਸੁਹਾਣਾ ਬਣਾ ਦਿੱਤਾ ਹੈ ਔਰ ਜਿਹੜਾ ਪਾਰਾ ਹੈ ਉਹ ਕਾਫੀ ਹੇਠਾਂ ਲੁੜਕ ਗਿਆ। ਅਕਸਰ ਇਹਨਾਂ ਦਿਨਾਂ ਵਿੱਚ ਜਿਹੜਾ ਪਾਰਾ ਹੈ, ਤਾਪਮਾਨ ਹੈ, ਉਹ ਕਾਫੀ ਜ਼ਿਆਦਾ ਹੁੰਦਾ ਹੈ, ਚਾਲੀ ਡਿਗਰੀ ਦੇ ਆਸ-ਪਾਸ ਹੁੰਦਾ ਹੈ ਔਰ ਚਾਲੀ ਡਿਗਰੀ ਤੋਂ ਵੀ ਜ਼ਿਆਦਾ ਜਿਹੜਾ ਪਾਰਾ ਹੈ ਉਹ ਚਲਾ ਜਾਂਦਾ ਹੈ ਤੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਲੋਕਾਂ ਨੂੰ। ਗਰਮੀ ਤੋਂ, ਲੂ ਦੇ ਚਪੇੜੇ ਤੋਂ ਕਾਫੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਪਰ ਜੋ ਹਾਲਾਤ ਬਣੇ ਹੋਏ ਨੇ, ਮੌਸਮ ਜਿਹੜਾ ਬਹੁਤ ਸੁਹਾਣਾ ਬਣਿਆ ਹੋਇਆ, ਕਿਉਂਕਿ ਪਿਛਲੇ ਜੇ ਗੱਲ ਕਰ ਲਈਏ ਡੇਢ ਦਿਨ ਤੋਂ ਲਗਾਤਾਰ ਬਰਸਾਤ ਅੰਮ੍ਰਿਤਸਰ ਵਿੱਚ ਹੋ ਰਹੀ ਹੈ ਔਰ ਬਰਸਾਤ ਨੇ ਮੌਸਮ ਸੁਹਾਣਾ ਬਣਾ ਦਿੱਤਾ ਹੈ। ਲੋਕ ਵੀ ਜਿਹੜੇ ਕਿ ਬਰਸਾਤ ਵਿੱਚ ਆ ਜਾ ਰਹੇ ਨੇ ਔਰ ਦੂਜੇ ਪਾਸੇ ਇੱਕ ਜਿਹੜੇ ਵੱਡੀ ਰਾਹਤ ਹੈ ਗਰਮੀ ਤੋਂ, ਤਾਂ ਇੱਕ ਆਫਤ ਵੀ ਜਿਹੜੀ ਕਿ ਸੜਕਾਂ ਤੇ ਪਾਣੀ ਭਰਿਆ ਹੋਇਆ। ਬਹੁਤ ਸਾਰੇ ਐਸੇ ਇਲਾਕੇ ਨੇ ਅੰਮ੍ਰਿਤਸਰ ਦੇ ਜਿੱਥੇ ਕਿ ਪਾਣੀ ਲਬਾਲਬ ਭਰਿਆ ਹੋਇਆ। ਕਈ ਤਾਂ ਐਸੇ ਇਲਾਕੇ ਵੀ ਨੇ, ਨੀਵੇਂ ਇਲਾਕੇ ਨੇ, ਜਿੱਥੇ ਕਿ ਗੋਡੇ ਤਾਈਂ ਪਾਣੀ ਭਰਿਆ ਹੋਇਆ। ਜੇਕਰ ਨਿਗਮ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਤਾਂ ਸ਼ਾਇਦ ਅਜਿਹੇ ਹਾਲਾਤ ਸੜਕਾਂ ਤੇ ਨਾ ਵਿਖਾਈ ਦਿੰਦੇ, ਕਿਉਂਕਿ ਡਿਸਿਲਟਿੰਗ ਹੈ ਜਿਹੜੀ ਕਿ ਉਹ ਸਮੇਂ ਸਿਰ ਕਰਵਾਈ ਜਾਂਦੀ, ਕਿਉਂਕਿ ਜੋ ਬਰਸਾਤਾਂ ਦੇ ਮੌਸਮ, ਮੌਨਸੂਨ ਦਾ ਵੀ ਮੌਸਮ, ਪਿਛਲੇ ਮਹੀਨੇ ਹੀ ਜਿਹੜਾ ਮੌਨਸੂਨ ਦਾ ਮੌਸਮ ਜਿਹੜਾ ਮਹੀਨਾ ਉਹ ਗੁਜ਼ਰਿਆ ਤੇ ਸਾਵਣ ਦਾ ਮਹੀਨਾ ਜਿਸ ਵਿੱਚ ਕਾਫੀ ਸਾਰੀਆਂ ਬਰਸਾਤਾਂ ਹੁੰਦੀਆਂ ਨੇ, ਪਰ ਸਾਵਣ ਦਾ ਮਹੀਨਾ ਵੀ ਗੁਜ਼ਰ ਚੁੱਕਾ। ਉਸ ਤੋਂ ਬਾਅਦ ਵੀ ਜਿਹੜਾ ਅਗਾਂਹ ਭਾਦੋ ਦਾ ਮਹੀਨਾ ਹੈ, ਉਸ ਵਿੱਚ ਵੀ ਕਾਫੀ ਸਾਰੀਆਂ ਬਰਸਾਤਾਂ ਜਿਹੜੀ ਕਿ ਹੋ ਰਹੀਆਂ ਨੇ, ਜਿਸ ਕਰਕੇ ਆਵਾਜਾਈ ਬਹੁਤ ਮੁਸ਼ਕਲ ਹੋ ਰਹੀ ਹੈ ਲੋਕਾਂ ਦੀ। ਪਰ ਇੱਕ ਰਾਹਤ ਵਾਲੀ ਗੱਲ ਇਹ ਹੈ, ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਦੂਜੇ ਪਾਸੇ ਕਿਉਂਕਿ ਕਹਿੰਦੇ ਨੇ ਹਰ ਚੀਜ਼ ਦੇ ਦੋ ਇੰਪੈਕਟ ਹੁੰਦੇ ਨੇ, ਇੱਕ ਇੰਪੈਕਟ ਤਾਂ ਗਰਮੀ ਤੋਂ ਰਾਹਤ ਹੈ, ਪਰ ਦੂਜੇ ਪਾਸੇ ਜੋ ਹਾਲਾਤ ਬਣੇ ਹੋਏ ਸੜਕਾਂ ਤੇ, ਸੜਕਾਂ ਲਬਾਲਬ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ, ਲੋਕਾਂ ਨੂੰ ਆਵਾਜਾਈ ਵਿੱਚ ਦਿੱਕਤ ਹੋ ਰਹੀ ਹੈ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਜਿਹੜੇ ਵੀ ਸੀਵਰੇਜ ਪ੍ਰਣਾਲੀ ਹੈ ਉਸ ਨੂੰ ਸਹੀ ਤਰੀਕੇ ਨਾਲ ਉਸ ਦੀ ਸਾਫ਼ ਸਫਾਈ ਕਰਵਾਈ ਜਾਵੇ, ਉੱਥੋਂ ਗਾਰ ਕਢਵਾਈ ਜਾਵੇ, ਤਾਂ ਜੋ ਜਿਹੜਾ ਇਹ ਪਾਣੀ ਹੈ ਬਰਸਾਤੀ ਇਹ ਸੜਕਾਂ ਤੇ ਨਾ ਖਲੋਵੇ, ਇਹਨਾਂ ਦੀ ਨਿਕਾਸੀ ਜਿਹੜੀ ਕਿ ਉਹ ਸਮੇਂ ਸਿਰ ਹੋਵੇ ਤੇ ਲੋਕਾਂ ਨੂੰ ਰਾਹਤ ਮਿਲੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.